ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਛਪੰਜਵੇਂ ਦਿਨ ਵੀ ਹੈਗਾ ਜਾਰੀ ਆ। ਤਾਂ ਕਿਤੇ ਨਾ ਕਿਤੇ ਮੈਡੀਕਲ ਸਹਾਇਤਾ ਜ਼ਰੂਰ ਜਗਜੀਤ ਸਿੰਘ ਡੱਲੇਵਾਲ ਨੇ ਲੈਣੀ ਸ਼ੁਰੂ ਕਰਤੀ, ਪਰ ਕਿਤੇ ਨਾ ਕਿਤੇ ਜਿਹੜਾ ਮਰਨ ਵਰਤ ਆ ਉਹ ਉਸੇ ਤਰੀਕੇ ਨਾਲ ਜਾਰੀ ਹੈ। ਪਰ ਹੁਣ ਸਰਵਣ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਆਇਆ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਚੌਦਾਂ ਫਰਵਰੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਰੱਖੀ ਹੋਈ ਆ ਉਹ ਕਿਤੇ ਨਾ ਕਿਤੇ ਲੇਟ ਹੈਗੀ ਆ, ਇੰਨਾ ਸਮਾਂ ਨਹੀਂ ਜਿਹੜੇ ਹੈਗੇ ਨੇ ਜਗਜੀਤ ਸਿੰਘ ਡੱਲੇਵਾਲ ਇਹ ਜਿਹੜਾ ਸਫ਼ਰ ਕਰ ਸਕਣਗੇ, ਸਿਰਫ ਮੈਡੀਕਲ ਸਹਾਇਤਾ ਦੇ ਨਾਲ ਇੰਨਾ ਸਮਾਂ ਨਹੀਂ ਉਹਨਾਂ ਦੀ ਜਿਹੜੀ ਹੈਗੀ ਆ ਵੇਟ ਕੀਤੀ ਜਾਣੀ। ਤਾਂ Baldev Singh Sirsa ਸਾਡੇ ਨਾਲ ਨੇ ਆਗੂ। ਸਿਰਸਾ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਕੇਂਦਰ ਨਾਲ ਮੀਟਿੰਗ ਹੁੰਦੀ ਆ ਤਾਂ ਉਸ ਤੋਂ ਬਾਅਦ ਚੌਦਾਂ ਤਰੀਕ ਦੀ ਜਿਹੜੀ ਮੀਟਿੰਗ ਆ ਉਹ ਮਿਲਦੀ ਆ, ਪਰ ਸਰਵਣ ਸਿੰਘ ਪੰਧੇਰ ਕਹਿ ਰਹੇ ਨੇ ਕਿ ਇਹ ਮੀਟਿੰਗ ਲੇਟ ਆ, ਉਹਨਾਂ ਟਾਈਮ ਨਹੀਂ ਸਫ਼ਰ ਕਰ ਸਕਦੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਹੈਗੇ ਨੇ?
ਦੇਖੋ, ਪੰਧੇਰ ਸਾਹਿਬ ਨੇ ਬਿਆਨ ਦਿੱਤਾ ਹੈ, ਮੈਂ ਇੱਕ ਜ਼ਿੰਮੇਵਾਰ ਹਾਂ। ਮੈਂ ਪੰਧੇਰ ਸਾਹਿਬ ਦੇ ਬਿਆਨ ਤੇ ਜੇ ਕੋਈ ਵੀ ਕਿਸੇ ਕਿਸਮ ਦੀ ਟਿੱਪਣੀ ਜਿਹੜੀ ਉਹ ਨਹੀਂ ਕਰਾਂਗਾ, ਕਿਉਂਕਿ ਸਾਡੀ ਮੀਟਿੰਗ ਹੋਵੇਗੀ, ਅਸੀਂ ਕੋਈ ਵੀ ਗੱਲ ਕਰਦੇ ਹਾਂ ਤੇ ਇੱਕ ਤਾਂ ਸਾਡੀ ਜਿਹੜੀ ਆਪਸ ਵਿੱਚ ਅਸੀਂ ਇਕੱਠੇ ਰਲ ਕੇ ਚੱਲੇ ਹਾਂ, ਅਸੀਂ ਉਸ ਏਕਤਾ ਨੂੰ ਵੀ ਮੱਦੇਨਜ਼ਰ ਰੱਖਣਾ ਔਰ ਸਾਡਾ ਆਪਸੀ ਜਿਹੜਾ ਹੁਣ ਤੱਕ ਦਾ ਬਹੁਤ ਵਧੀਆ ਪ੍ਰੋਗਰਾਮ ਚੱਲਿਆ ਤੇ ਅੱਗੇ ਵੀ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਚੱਲੇਗਾ। ਤੇ ਅਸੀਂ ਉਹ ਸਾਰੀ ਉੱਤੇ ਵਿਚਾਰ ਕਰਕੇ ਵੀ ਉਹਨੇ ਜਿਹੜਾ ਬਿਆਨ ਦਿੱਤਾ ਕਿਸ ਸੰਦਰਭ 'ਚ ਦਿੱਤਾ, ਕਿਸ ਤਰ੍ਹਾਂ ਦਿੱਤਾ, ਉਹ ਸਾਰੀ ਵਿਚਾਰ ਕਰਕੇ ਤੇ ਫਿਰ ਅੱਗੇ ਗੱਲ ਕੀਤੀ ਜਾਏਗੀ। ਇਸ ਤਰ੍ਹਾਂ ਮੈਂ ਇੱਥੇ ਕੋਈ ਵੀ ਟਿੱਪਣੀ ਉਹਦੇ ਬਿਆਨ ਤੇ ਨਹੀਂ ਕਰਾਂਗਾ।
ਪਰ ਸਿਰਸਾ ਸਾਹਿਬ, ਜਦੋਂ ਮੀਟਿੰਗ ਹੁੰਦੀ ਆ ਚੌਦਾਂ ਤਰੀਕ ਨੂੰ ਕੇਂਦਰ ਦੇ ਨਾਲ, ਉਹ ਤੋਂ ਬਾਅਦ ਸਾਰੇ ਕਿਸਾਨ ਆਗੂ ਸੀ, ਤਾਂ ਉਦੋਂ ਗੱਲਬਾਤ ਹੋਈ ਸੀ, ਉਦੋਂ ਉਹਨਾਂ ਨੇ ਹਾਂ ਹਾਂ ਪੱਖ ਗੱਲ ਕੀਤੀ ਸੀ ਪੰਧੇਰ ਸਾਹਿਬ ਨੇ ਕਿ ਹਾਂ ਚੌਦਾਂ ਦੀ ਠੀਕ ਹੈਗੀ ਆ?
ਇਹ ਦੇਖੋ, ਤੁਹਾਨੂੰ ਵੀ ਪਤਾ ਉੱਧਰ ਕਿ ਉਦੋਂ ਨੂੰ ਨਾਲ ਹੀ ਸਨ ਤੇ ਸਾਰੀ ਗੱਲਬਾਤ ਜਿਹੜੀ ਹੋਈ ਆ, ਸਾਰੀ ਉਹ ਗੱਲਬਾਤ ਮਿਲ ਕੇ ਹੋਈ ਆ, ਇਕੱਠਿਆਂ ਦੀ ਹੋਈ ਆ। ਤੇ ਹੁਣ ਜਿਹੜਾ ਬਿਆਨ ਉਹਨਾਂ ਦਿੱਤਾ ਉਹ ਕਿਉਂ ਦਿੱਤਾ, ਉਹ 'ਤੇ ਵਿਚਾਰ ਕੀਤੀ ਜਾਵੇ।
ਵੈਸੇ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਬਾਹਰ ਲਿਆਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿਹਾ ਜਾ ਰਿਹਾ ਕਿ ਮੈਡੀਕਲ ਸਹਾਇਤਾ ਦੇ ਨਾਲ ਨਾਲ ਉਹਨਾਂ ਨੂੰ ਧੁੱਪ ਵੀ ਜਿਹੜੀ ਹੈ ਲਵਾਉਣੀ ਜ਼ਰੂਰੀ ਹੈ, ਅੱਜ ਬਾਹਰ ਲਿਆਂਦਾ ਜਾਊਗਾ ਉਹਨਾਂ ਨੂੰ?
ਦੇਖੋ, ਕੋਸ਼ਿਸ਼ ਕਰ ਰਹੇ ਹਾਂ, ਪਰ ਇੱਥੇ ਜਿੰਨਾ ਚਿਰ ਅਜੇ ਉਹਨਾਂ ਵਾਸਤੇ ਕੋਈ ਕਮਰਾ ਨਹੀਂ ਬਣਾਇਆ ਜਾਂਦਾ, ਜਿੰਨਾ ਵਾਸਤੇ ਕਿਸ ਜਗ੍ਹਾ 'ਚ ਲਿਆ ਕੇ ਉਹਨਾਂ ਨੂੰ ਸ਼ਿਫਟ ਕਰਨਾ, ਉਹ ਲਿਆ ਕੇ ਧੁੱਪ ਉਹਨਾਂ ਵਾਸਤੇ ਜ਼ਰੂਰੀ, ਕਿਉਂਕਿ ਡਾਕਟਰ ਵੀ ਕਹਿ ਰਹੇ ਨੇ ਤੇ ਉਹ ਸ਼ੁਰੂ ਤੋਂ ਲੈ ਕੇ ਉਸ ਇੱਕ ਟਰਾਲੀ ਦੇ ਵਿੱਚ ਹੀ ਜਿਹੜੇ ਨੇ ਉਹ ਪਏ ਹੋਏ ਨੇ ਤੇ ਇਹ ਅੱਗੇ ਚੱਲ ਰਿਹਾ ਪ੍ਰੋਗਰਾਮ। ਉਹ ਜਗ੍ਹਾ ਕਿਹੜੀ ਜਗ੍ਹਾ ਦੇ ਉੱਤੇ ਲਿਆ ਕੇ ਉਹਨਾਂ ਨੂੰ ਜਿਹੜਾ ਸ਼ਿਫਟ ਉੱਥੋਂ ਕਰਨਾ, ਜਿੱਥੇ ਉਹਨਾਂ ਨੂੰ ਧੁੱਪ ਵੀ ਜਿਹੜੀ ਆ ਉਹ ਜ਼ਰੂਰੀ ਆ। ਧੁੱਪ ਵਾਸਤੇ ਡਾਕਟਰਾਂ ਦੀ ਵੀ ਰਾਏ ਆ ਵੀ ਉਹਨਾਂ ਨੂੰ ਸਰੀਰ ਵਾਸਤੇ ਧੁੱਪ ਜਿਹੜੀ ਆ ਉਹ ਜ਼ਰੂਰੀ ਆ।
ਲੱਗਦਾ ਕਿ ਬੈਕਅਪ ਲੈ ਲੈਣਗੇ ਚੌਦਾਂ ਤਰੀਕ ਤੱਕ, ਕਿਉਂਕਿ ਛਪੰਜਾਵੇਂ ਦਿਨ 'ਚ ਜਾ ਕੇ ਕਾਫੀ ਕਮਜ਼ੋਰ ਹੋ ਗਏ ਨੇ ਹੁਣ, ਅਗਰ ਮੈਡੀਕਲ ਸਹਾਇਤਾ ਮਿਲਦੀ ਹੈ ਕਿੰਨਾ ਕੁ ਲੱਗਦਾ ਕਿ ਹਾਂ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਲਈ ਤਿਆਰ ਹੋ ਸਕਦੇ ਨੇ?
ਦੇਖੋ, ਸਾਨੂੰ ਉਮੀਦ ਹੈ ਕਿ ਉਹ ਜਿਹੜਾ ਮੈਡੀਕਲ ਸਹਾਇਤਾ ਜਿਹੜੀ ਉਹਨਾਂ ਨੂੰ ਮਿਲਣੀ ਸ਼ੁਰੂ ਹੋਈ ਆ, ਇਹਦੇ ਨਾਲ ਉਹ ਚੌਦਾਂ ਤਰੀਕ ਨੂੰ ਮੀਟਿੰਗ ਦੇ ਵਿੱਚ ਜਾਣ ਦੇ ਕਾਬਿਲ ਹੋ ਸਕਦੇ ਆ।
ਜਿਹੜਾ ਇੱਕੀ ਤਰੀਕ ਦਾ ਸਰਵਣ ਸਿੰਘ ਪੰਧੇਰ ਦਾ ਸ਼ੰਭੂ ਬਾਰਡਰ ਦਾ ਪ੍ਰੋਗਰਾਮ ਸੀ ਉਹ ਕੈਂਸਲ ਹੋ ਗਿਆ, ਹੁਣ ਕਹਿ ਰਹੇ ਨੇ ਕਿ ਛੱਬੀ ਜਨਵਰੀ ਨੂੰ ਅਸੀਂ ਜਿਹੜਾ ਟਰੈਕਟਰ ਮਾਰਚ ਆ ਉਹ ਇਕੱਠੇ ਕਰਨਾ ਸਾਰਿਆਂ ਨੇ।
ਦੇਖੋ, ਸਾਰਾ ਮੈਂ ਤੁਹਾਨੂੰ ਦੱਸਿਆ ਵੀ ਮੈਂ ਕਿਸੇ ਵੀ ਕਿਸਮ ਦੀ ਜਿਹੜੀ ਆ ਉਹਨਾਂ ਨੇ ਜਿਹੜਾ ਪ੍ਰੋਗਰਾਮ ਕੀਤਾ, ਉਹਨਾਂ ਨੇ ਸੋਚ ਵਿਚਾਰ ਕੇ ਸਾਰਾ ਜਿਹੜਾ ਉਹਨਾਂ ਨੇ ਕੈਂਸਲ ਕੀਤਾ ਹੋਗਾ। ਤੇ ਸੋ ਜੋ ਵੀ ਗੱਲਬਾਤ ਆ ਸਹੀ ਮੀਟਿੰਗ ਤੋਂ ਬਾਅਦ ਹੀ ਆ। ਸਰਵਣ ਸਿੰਘ ਪੰਧੇਰ ਦੇ ਨਾਲ ਅਸੀਂ ਰਲ ਕੇ ਸਾਰੇ ਚੱਲ ਰਹੇ ਹਾਂ।
ਤੇ ਮੈਂ ਉਹਨਾਂ ਦੀ ਕਦਰ ਕਰਦਾ ਕਿਉਂਕਿ ਅਸੀਂ ਮਿਲ ਕੇ ਚੱਲੇ ਸਾਰਾ, ਤੇ ਅਗਲੀ ਜਿਹੜੀ ਵੀ ਗੱਲ ਆ ਉਹਨਾਂ ਨੇ ਕਿਸ ਸੰਦਰਭ 'ਚ ਕੀਤੀ ਆ, ਉਹ ਸਾਰੀ ਵਿਚਾਰ ਉੱਤੇ।
ਛੱਬੀ ਨੂੰ ਟਰੈਕਟਰ ਮਾਰਚ ਸਾਰਿਆਂ ਦਾ ਇਕੱਠਾ ਹੋਏਗਾ?
ਬਿਲਕੁਲ, ਜਿਹੜਾ ਟਰੈਕਟਰ ਮਾਰਚ ਆ ਉਹ ਤਾਂ ਜਿਹੜਾ ਸਾਰਾ ਵੀ ਟਰੈਕਟਰ ਮਾਰਚ ਕਿਸ ਤਰ੍ਹਾਂ ਕਰ ਰਹੇ ਨੇ, ਉਹ ਅਸੀਂ ਅਜੇ ਉਹਦੇ 'ਚ ਮੀਟਿੰਗ ਕਰਕੇ ਉਹਦੇ ਵਿੱਚ ਫੈਸਲਾ ਕਰਨਾ ਤੇ ਜਿਹੜਾ ਉਹ ਟਰੈਕਟਰ ਜਿਹੜੇ ਅਸੀਂ ਸੜਕਾਂ ਦੇ ਉੱਤੇ ਲਿਆਉਣ ਵਾਸਤੇ ਕਿਹਾ, ਅੱਗੇ ਅਸੀਂ ਮਾਰਚ ਕਿਸ ਤਰ੍ਹਾਂ ਕਰਨਾ, ਕਿਵੇਂ ਨਹੀਂ ਕਰਨਾ, ਉਹਦੇ ਤੇ ਅਜੇ ਕੋਈ ਜਿਹੜੀ ਆ ਨਹੀਂ, ਉਹ ਅੱਗੇ ਅਜੇ ਵਿਚਾਰ ਕਰਕੇ ਤੇ ਫਿਰ ਗੱਲ ਜਿਹੜੀ ਆ ਉਹ ਕੀਤੀ ਜਾਏਗੀ ਮੀਟਿੰਗ ਕਰਕੇ।
ਤਾਂ ਬਿਲਕੁਲ Baldev Singh Sirsa ਜਿਹੜੇ ਸਾਫ਼ ਤੌਰ ਦੇ ਉੱਪਰ ਕਹਿ ਰਹੇ ਨੇ ਕਿ ਜਿਹੜੇ ਵੀ ਸਾਡੇ ਵੱਲੋਂ ਹੁਕਮ ਲਏ ਜਾਂਦੇ ਨੇ, ਜਿਹੜੇ ਵੀ ਸਾਡੇ ਵੱਲੋਂ ਐਲਾਨ ਕੀਤੇ ਜਾਂਦੇ ਨੇ, ਉਹ ਮੀਟਿੰਗ ਕਰਕੇ ਹੀ ਲਏ ਜਾਂਦੇ ਨੇ। ਫਿਲਹਾਲ ਸਰਵਣ ਸਿੰਘ ਪੰਧੇਰ ਦੇ ਦਿੱਤੇ ਬਿਆਨ ਦੇ ਉੱਪਰ ਇਹਨਾਂ ਨੇ ਕੋਈ ਸਪਸ਼ਟੀਕਰਨ ਉਸ ਤਰੀਕੇ ਦਾ ਨਹੀਂ ਦਿੱਤਾ, ਪਰ ਫਿਰ ਵੀ ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਸਾਰੇ ਆਗੂ ਇਕੱਠੇ ਹੋ ਕੇ ਮੀਟਿੰਗ ਕਰਾਂਗੇ, ਕੀ ਵਿਚਾਰ ਹੁੰਦਾ ਉਸ ਤੋਂ ਬਾਅਦ ਜਿਹੜੇ ਨੇ ਸਾਰੇ ਫੈਸਲੇ ਉਹ ਲਏ ਜਾਣਗੇ। ਚਰਨਜੀਤ ਕੌਸ਼ਲ, ਖਨੌਰੀ ਬਾਰਡਰ ਤੋਂ dainiksavera ਟੀਵੀ।